ਮਾਤਾ ਦਾ ਹਿਰਦਾ ਵਿਸ਼ਾਲ ਹੈ। ਰਿਸ਼ਤੇ ਦੁਨੀਆ ਵਿੱਚ ਬਹੁਤ ਨੇ, ਪਰ ਇੱਕ ਰਿਸ਼ਤਾ ਮਾਂ ਦਾ ਜਿਹੜਾ ਹਰ ਇੱਕ ਨੂੰ ਮਿਲਿਆ। ਬਹੁਤ ਰਿਸ਼ਤੇ ਨੇ ਜਿਹੜੇ ਮਿਲਦੇ ਨਹੀਂ। ਜੇ ਕਿਸੇ ਬੀਬੀ ਦਾ ਭਰਾ ਨਾ ਹੋਵੇ, ਉਹਦੇ ਬੱਚੇ ਕਹਿੰਦੇ ਸਾਡਾ ਮਾਮਾ ਹੈ ਨਹੀਂ, ਕਈਆਂ ਦਾ ਇਹ ਰਿਸ਼ਤਾ ਹੁੰਦਾ ਨਹੀਂ। ਜੇ ਪਿਤਾ ਦਾ ਭਰਾ ਨਾ ਹੋਵੇ ਤਾਂ ਕਈ ਕਹਿੰਦੇ ਸਾਡਾ ਕੋਈ ਤਾਇਆ ਹੈ ਨਹੀਂ ਵੱਡਾ, ਇਹ ਰਿਸ਼ਤਾ ਨਹੀਂ ਹੁੰਦਾ ਕਈਆਂ ਦਾ। ਜੇ ਪਿਤਾ ਦਾ ਛੋਟਾ ਭਰਾ ਹੈ ਨਹੀਂ, ਕਈਆਂ ਦਾ ਇਹ ਰਿਸ਼ਤਾ, ਕਹਿੰਦੇ ਸਾਡਾ ਚਾਚਾ ਹੈ ਨਹੀਂ ਕੋਈ। ਜੇ ਆਪਣੀ ਮਾਂ ਦੀ ਕੋਈ ਭੈਣ ਨਾ ਹੋਵੇ, ਕਈ ਕਹਿੰਦੇ ਨੇ ਸਾਡੀ ਮਾਸੀ ਹੈ ਨਹੀਂ ਕੋਈ, ਇਹ ਰਿਸ਼ਤਾ ਨਹੀਂ ਹੁੰਦਾ ਕਈਆਂ ਦਾ। ਜੇ ਘਰ ਦੇ ਵਿੱਚ ਪਿਤਾ ਦੀ ਭੈਣ ਨਾ ਹੋਵੇ ਤਾਂ ਕਹਿੰਦੇ ਸਾਡੀ ਭੂਆ ਹੈ ਨਹੀਂ। ਬਹੁਤ ਰਿਸ਼ਤੇ ਨੇ ਜਿਹੜੇ ਸਾਰਿਆਂ ਨੂੰ ਨਹੀਂ ਮਿਲਦੇ, ਪਰ ਇੱਕ ਮਾਂ ਦਾ ਰਿਸ਼ਤਾ ਜਿਹੜਾ ਸਭ ਨੂੰ ਮਿਲਦਾ, ਪੰਛੀਆਂ ਨੂੰ ਵੀ ਮਿਲਦਾ, ਪਸ਼ੂਆਂ ਨੂੰ ਵੀ ਮਿਲਦਾ ਅਤੇ ਇਨਸਾਨ ਨੂੰ ਤਾਂ ਮਿਲਦਾ ਹੀ ਮਿਲਦਾ। ਫਿਰ ਮਾਂ ਮਾਂ ਹੀ ਹੁੰਦੀ ਹੈ, ਭਾਵੇਂ ਮਾਸੀ ਹੋਵੇ, ਭਾਵੇਂ ਚਾਚੀ ਹੋਵੇ, ਭੂਆ ਹੋਵੇ, ਭੈਣ ਹੋਵੇ, ਪਰ ਮਾਂ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ। ਮਾਂ ਜਿੱਥੇ ਮਰਜ਼ੀ ਬੈਠੀ ਹੋਵੇ, ਚੌਵੀ ਚੌਵੀ ਘੰਟੇ ਆਪਣੇ ਬੱਚਿਆਂ ਨੂੰ ਅਸੀਸਾਂ ਦਿੰਦੀ ਹੈ, ਭਾਵੇਂ ਵੱਡੇ ਨਾ ਰਹੇ, ਭਾਵੇਂ ਛੋਟੇ ਨਾ ਰਹੇ। ਉਹਦੇ ਅੰਦਰੋਂ ਕਦੇ ਆਪਣੇ ਬੱਚਿਆਂ ਨੂੰ ਬਦ ਦੁਆ ਨਹੀਂ ਨਿਕਲੇਗੀ। ਜੇ ਮਾਂ ਕਦੇ ਕਹਿ ਦੇਵੇ ਨਾ ਵੀ ਮਰ ਜਾ, ਤਾਂ ਕਮਰੇ 'ਚ ਜਾ ਕੇ ਫਿਰ ਉਹ ਕਈ ਵਾਰੀ ਮਨ 'ਚ ਵੈਰਾਗ ਕਰਦੀ ਆ ਵੀ ਕਿਉਂ ਕਹਿ ਤਾ, ਅੰਦਰੋਂ ਨਹੀਂ ਉਹਦੇ ਇਹ ਜਿਹੜੀ ਦੁਰਅਸੀਸਾਂ ਨਿਕਲੇਗੀ ਨਾ, ਦਿਲ ਨਹੀਂ ਕਹੇਗਾ, ਉੱਪਰੋਂ ਕਹਿ ਦੇਵੇਗੀ। ਮਾਂ ਦਾ ਰਿਸ਼ਤਾ ਬੜਾ ਪਵਿੱਤਰ ਹੈ, ਬੜਾ ਸਤਿਕਾਰਯੋਗ ਹੈ, ਬੜਾ ਉੱਚਾ ਹੈ। ਜਿੰਨਾ ਚਿਰ ਮਾਂ ਬੈਠੀ ਹੈ, ਅਸੀਸਾਂ ਮਿਲਦੀਆਂ ਰਹਿੰਦੀਆਂ ਨੇ ਬਿਨਾਂ ਮੰਗਿਆਂ, ਭਾਵੇਂ ਪੁੱਤਰ ਕੋਲੇ ਆ, ਭਾਵੇਂ ਵਿਦੇਸ਼ ਵਿੱਚ। ਇਸ ਕਰਕੇ ਰਿਸ਼ਤੇ ਸਾਰੇ ਹੀ ਚੰਗੇ ਨੇ, ਕੋਈ ਮਾੜਾ ਨਹੀਂ ਹੁੰਦਾ, ਪਰ ਮਾਂ ਵਰਗਾ ਰਿਸ਼ਤਾ ਨਹੀਂ ਕੋਈ। ਪੜ੍ਹੋ ਫਿਰ, ਸਮਾਂ ਵੀ ਹੋ ਗਿਆ ਸਮਾਪਤੀ ਦਾ। ਸਾਰੇ ਸਾਕ ਚੰਗੇ ਨੇ, ਕੋਈ ਨਹੀਂ ਮਾੜਾ, ਨਾ ਆਪਾਂ ਕਿਸੇ ਨੂੰ ਮਾੜਾ ਕਹਿਣਾ, ਪਰ ਇਹ ਗੱਲ ਜ਼ਰੂਰ ਹੈ, ਸਾਕ ਸਾਰੇ ਹੀ ਚੰਗੇ ਨੇ, ਮਾਂ ਵਰਗਾ ਸਾਕ ਨਾ ਕੋਈ। ਸਾਕ ਸਾਰੇ ਹੀ ਚੰਗੇ ਨੇ, ਮਾਂ ਵਰਗਾ ਸਾਕ ਨਾ ਕੋਈ।
ਬੋਲੋ ਮਾਈਆਂ। ਸਾਕ ਸਾਰੇ ਹੀ ਚੰਗੇ ਨੇ, ਮਾਂ ਵਰਗਾ ਸਾਕ ਨਾ ਕੋਈ। ਸਾਕ ਸਾਰੇ ਹੀ ਚੰਗੇ ਨੇ, ਮਾਂ ਵਰਗਾ ਸਾਕ ਨਾ ਕੋਈ। ਮਾਂ ਵਰਗਾ ਸਾਕ ਨਾ ਕੋਈ ਜੀ, ਮਾਤਾ ਵਰਗਾ ਸਾਕ ਨਾ ਕੋਈ। ਮਾਂ ਵਰਗਾ ਸਾਕ ਨਾ ਕੋਈ, ਮਾਤਾ ਵਰਗਾ ਸਾਕ ਨਾ ਕੋਈ। ਸਾਕ ਸਾਰੇ ਹੀ ਚੰਗੇ ਨੇ, ਮਾਂ ਵਰਗਾ ਸਾਕ ਨਾ ਕੋਈ। ਸਾਕ ਸਾਰੇ ਹੀ ਚੰਗੇ ਨੇ, ਮਾਂ ਵਰਗਾ ਸਾਕ ਨਾ ਕੋਈ। ਸੋ ਆਓ, ਸਮੇਂ ਦੀ ਸਮਾਪਤੀ ਹੈ।